18 ਸ਼ੋਹਾਂ ਦਾ ਜੇਤੂ ਘੋੜਾ ਸਤਾਰ ਦਿਖਾਉਣਾ ਮਿੱਤਰੋ ਤੁਹਾਨੂੰ ਅੱਜ ਜਿਸ ਘੋੜੇ ਨੇ ਇੱਕ ਬਖਰੀ ਮਸਾਲ ਕੈਮ ਕੀਤੀ ਆ ਘੋੜਾ ਸੋਹਣਾ ਹੀ ਬਹੁਤ ਆ ਯਾਰ ਲੰਮਾ ਲੰਜਾ ਦੇਖੋ ਤੁਸੀਂ ਕਿੰਨਾ ਮੈਨੂੰ ਨਹੀਂ ਲੱਗਦਾ ਵੀ ਇੰਡੀਆ ਦੇ ਵਿੱਚ ਕੋਈ ਹੋਰ ਇਹੋ ਜਿਹਾ ਮਾਰਵਾੜੀ ਘੋੜਾ ਹੋਣਾ ਜਿਹਦੀ ਇੰਨੀ ਲੈਂਥ ਹੋਵੇ ਸਭ ਤੋਂ ਵੱਡੀ ਕੁਆਲਿਟੀ ਆ ਜਿਹੜੀ ਇੱਕ ਨੰਬਰ ਤੇ ਲੈਂਥ ਬਹੁਤ ਜ਼ਿਆਦਾ ਐ ਇਸ ਘੋੜੇ ਦੀ ਸਾਰੇ ਘੋੜਿਆਂ ਨਾਲੋਂ ਜ਼ਿਆਦਾ ਲੈਂਥ ਆ ਮਾਰਵਾੜੀ ਦੇ ਵਿੱਚ ਗਰਦਨ ਦੇਖੋ ਇਹਦੀ ਕਿੰਨੀ ਲੰਮੀ ਆ ਤੇ ਦੂਸਰੀ ਵੱਡੀ ਗੱਲਬਾਤ ਆ ਜਿਹੜੀ ਪ੍ਰੋਪਰ ਇੱਕੋ ਜਾਂ ਪੰਜ ਕਲਿਆਣਾਗਾ ਮਾਰਕਿੰਗ ਦੇਦੀ ਦੇ ਲੋਕ ਫੈਨ ਨੇ ਚੰਗਾ ਕੱਦ ਕਾਠ ਤੇ ਸੋਹਣੀ ਮਾਰਕਿੰਗ ਮੱਥੇ ਤੇ ਪ੍ਰੋਪਰ ਸੋਨਾ ਪਟਾ ਇਸ ਘੋੜੇ ਨੂੰ ਹੋਰ ਵੀ ਚਾਰ ਚੰਨ ਲਾਉਂਦਾਗਾ ਘੋੜੇ ਦੇ ਵਿੱਚ ਐਗਰੈਸ਼ਨ ਖੜਨੀ ਕਰਨੀ ਬਾਕਮਾਲ ਆ ਯਾਰ ਤੇ ਵਧਾਈਆਂ ਦਿੰਨੇ ਆ ਬਾਈ ਪੈਂਕੇ ਤੇ ਸਣੀ ਅਰਗਿਆਂ ਨੂੰ ਜਿਨ੍ਹਾਂ ਨੇ ਇਸ ਘੋੜੇ ਨੂੰ ਬੜਾ ਫਿੱਟ ਕਰਕੇ ਰੱਖਿਆਗਾ ਇੱਥੇ ਹੀ ਗੱਲ ਖਤਮ ਨਹੀਂ ਹੁੰਦੀ 18 ਸ਼ੋਹਾਂ ਦੇ ਵਿੱਚ ਇਹ ਪਹਿਲਾਂ ਜਿੱਤ ਚੁੱਕਿਆ ਤੇ ਐਤਕੀ ਫੇਰ ਗੱਡਮੀ ਤਿਆਰੀ ਲਾਈ ਆ ਬਾਈ ਪੈਂਕੇ ਅਰਗਿਆਂ ਨੇ ਕਹਿੰਦੇ ਐਤਕੀ ਫੇਰ ਝਟ ਦੇਖਾਂਗੇ ਸਾਰੇ ਸ਼ੋਹਾਂ ਦੇ ਵਿੱਚ ਇਹਨੂੰ ਆਪਾਂ ਐਤਕੀ ਫੇਰ ਲਾਵਾਂਗੇ ਐਂ ਕਹਿੰਦੇ ਉਂਗਲ ਖੜੀ ਕਰਕੇ ਦਿਖਾਉਣੀ ਆ ਇਸ ਵਾਰ ਫੇਰ ਸੋ ਦੋਸਤੋ ਲਾਈਨ ਬਾਰੇ ਮੈਂ ਤੁਹਾਨੂੰ ਇਹਦੇ ਦੱਸਦਾ ਅਲੀ ਕਿਰ ਲਗਾੜ ਵਾਲੀ ਲਾਈਨ ਦਾ ਇਹ ਇੱਕ ਵੱਖਰੀ ਬਲੱਡ ਲਾਈਨ ਆ ਦੋਸਤੋ ਇਸ ਘੋੜੇ ਦੀ ਜਿਹੜੀਆਂ ਪੰਜਾਬ ਦੀਆਂ ਨਾਮੀ ਬਲੱਡ ਲਾਈਨਾਂ ਨੇ ਤਿੰਨ ਚਾਰ ਉਹਨਾਂ ਦੇ ਵਿੱਚੋਂ ਇੱਕ ਆ ਇਹ ਲਾਈਨ ਸੋ ਇਹ ਵੀ ਘੋੜੇ ਦਾ ਇੱਕ ਪਲੱਸ ਪੁਆਇੰਟ ਆ ਵੀ ਇਹ ਇੱਕ ਵੱਖਰੀ ਲਾਈਨ ਨੂੰ ਪ੍ਰਮੋਟ ਕਰ ਰਿਹਾ ਜਿਹਦੇ ਵਿੱਚ ਕੋਈ ਇਨਬਰੀਡਿੰਗ ਵਾਲਾ ਸਿਸਟਮ ਨੇੜੇ țeੜੇ ਤੱਕ ਵੀ ਹੈ ਨਹੀਂ ਰਿਜ਼ਲਟ ਵੀ ਸਤਾਰਨੇ ਬਾ ਕਮਾਲ ਦੇ ਤੇ ਇਦੇ ਨਾਲ ਨਾਲ ਐਤਕੀ ਇਹਦੇ ਬੱਚੇ ਵੀ ਤਿੰਨ ਚਾਰ ਸੋਨੂੰ ਸ਼ੋਹਾਂ ਦੇ ਵਿੱਚ ਖੜੇ ਮਿਲਣਗੇ 51000 ਰੁਪਿਆ ਸਟੱਡ ਸਰਵਿਸ ਦੀ ਫੀਸ ਆ ਤੇ ਮੈਨੂੰ ਨਹੀਂ ਲੱਗਦਾ ਵੀ 68+ ਹਾਈਟ ਦਾ ਘੋੜਾ ਜਿਹੜਾ ਇੰਡੀਆ ਦੇ ਵਿੱਚ ਕੋਈ ਹੋਰ ਮਾਰਵਾੜੀ ਹੋਵੇ ਤੇ ਇੰਨਾ ਸੋਹਣਾ ਸੁਨੱਖਾ ਹੋਵੇ ਪ੍ਰੋਪਰ ਮਾਰਕਿੰਗ ਦੇ ਵਿੱਚ ਹੋਵੇ ਲਾਇਦਾ ਵੱਖਰਾ ਘੋੜਾ ਹੋਵੇ ਲਾਈਨ ਵੱਖਰੀ ਹੋਵੇ ਤੇ ਰਿਜ਼ਲਟਾਂ ਵਾਲੀ ਵੀ ਤੈਹ ਤੋੜੀ ਆਉਂਦਾ ਹੋਵੇ ਪਰ ਬੰਦਿਆਂ ਨੇ ਫੀਸ 51000 ਰੱਖੀ ਹੋਵੇ ਬਾਕੀ ਗੱਲਬਾਤ ਬਾਈ ਪੈਂਕੇ ਵਰਗਿਆਂ ਦੇ ਨਾਲ ਕਰਦੇ ਆਂ ਆਪਾਂ ਸਤਿ ਸ਼੍ਰੀ ਅਕਾਲ ਜੀ ਦੋਸਤੋ ਮੈਂ ਤੁਹਾਡਾ ਆਪਣਾ ਬੇਅੰਤ ਮਾਣ ਆਪਣੇ ਫੇਸਬੁੱਕ ਪੇਜ ਤੇ YouTube ਚੈਨਲ ਪਿੰਡੂ ਜ਼ਿਮੀਦਾਰ ਦੇ ਉੱਤੇ ਜਿੰਨੇ ਵੀ ਘੋੜਾ ਪਾਲਕ ਵੀਰ ਸਾਡੇ ਨਾਲ ਜੁੜੇ ਆ ਸਾਰਿਆਂ ਦਾ तहे ਦਿਲੋਂ ਸਵਾਗਤ ਕਰਦਾ ਜੀ ਸੋ ਦੋਸਤੋ ਆਪਾਂ ਤੁਹਾਨੂੰ ਹਰ ਬਾਰ ਦੀ ਤਰ੍ਹਾਂ ਚੰਗੇ ਚੰਗੇ ਪੰਜਾਬ ਦੇ ਨਾਮੀ ਤੇ ਕਹਿ ਲੋ ਵੀ ਮਾਰਵਾੜੀ ਜਾਂ ਨੁਕਰੇ ਚੰਗੇ ਸਟੱਡ ਫਾਰਮਾਂ ਦੇ ਘੋੜੇ ਜਿ ਦਿਖਾਉਣੇ ਰਹਿੰਦੇ ਆ ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਇਹੋ ਜਿਹਾ ਘੋੜਾ ਦਿਖਾ ਰਹੇ ਹਾਂ ਜਿਨੇ ਆਪਣੇ ਦੰਮ ਦੇ ਉੱਤੇ ਇੱਕ ਪੰਜਾਬ ਦੇ ਵਿੱਚ ਪੰਜਾਬ ਦੀ ਆਪਣੀ ਬੱਕਰੀ ਬਰੀਡ ਕਹਿ ਲੋ ਜਿਵੇਂ ਆਮ ਜ਼ਿਆਦਾਤਰ ਅਲੀਸ਼ਾਨ ਲੈਣ ਜਾਦੀ ਹੋਈ ਪਈਆ ਸੋ ਇਸ ਘੋੜੇ ਨੇ ਆਪਣੀ ਲਾਈਨ ਨੂੰ ਅੱਗੇ ਲੈ ਕੇ ਆਇਆ ਘੋੜਾ ਤੇ ਬੜਾ ਇਹਨੇ ਪਰਫੁੱਲਟ ਕੀਤਾ ਉਸ ਲਾਈਨ ਨੂੰ ਤੇ ਇਸ ਘੋੜੇ ਨੂੰ ਲੋਕ ਚਾਹੁੰਦੇ ਬਹੁਤ ਆ ਰਿਜ਼ਲਟ ਬਹੁਤ ਚੰਗੇ ਆਏ ਆ ਘੋੜਾ ਸੋਹਣਾ ਵੀ ਬਹੁਤ ਆ ਕੱਦ ਕਾਠ ਵੀ ਬੜਾ ਚੰਗਾ ਤੇ ਸਭ ਤੋਂ ਵੱਡੀ ਗੱਲ ਆ ਜਿਹੜੀ ਵੀ ਇੰਡੀਆ ਦੇ ਵਿੱਚ ਇਹੋ ਜਿਹਾ ਕੋਈ ਸ਼ੋਹ ਨਹੀਂ ਹੋਣਾ ਜਿੱਥੇ ਇਹ ਘੋੜਾ ਨਾ ਗਿਆ ਹੋਵੇ ਤੇ ਚੰਗੀ ਪੋਜੀਸ਼ਨ ਲੈ ਕੇ ਨਾਮ ਉੜਿਆ ਹੋਵੇ ਸੋ ਇਸ ਘੋੜੇ ਦੀ ਫੈਨ ਫਾਲੋਇੰਗ ਬਹੁਤ ਆ ਅਕਸਰ ਹੀ ਇਸ ਘੋੜੇ ਨੂੰ ਲੋਕ ਦੇਖਣਾ ਪਸੰਦ ਕਰਦੇ ਆ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਨਾਲ ਗੱਲਬਾਤ ਦੇ ਦਰਮਿਆਨ ਬਾਈ ਪੈਂਕਾ ਇਧਰਲੇ ਪਾਸੇ ਬੈਠਾ ਬਾਈ ਪੈਂਕਾ ਪਹਿਲਵਾਨ ਖਾਈ ਪਿੰਡ ਬੈਠੇ ਆਪਾਂ ਬਾਈ ਸਣੀ ਪਹਿਲਵਾਨ ਬੈਠਾ ਤੇ ਨਾਲ ਬਾਬਾ ਜੀ ਬੈਠੇ ਆ ਸੋ ਤਕਰੀਬਨ ਤੁਹਾਨੂੰ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਕਿ ਇਸ ਘੋੜੇ ਬਾਰੇ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਹਾਂਜੀ ਦੋਸਤੋ ਸਤਾਰ ਘੋੜਾ ਅਲੀ ਕਿਰਲਗਾੜਾ ਲਈ ਲੈਣ ਦਾ ਪੰਜ ਕਲਿਆਣਾ ਜਿਹੜਾ ਕਿ ਆਪਦੀ ਮਾਰਕਿੰਗ ਚੰਗੀ ਕਦ ਕੱਠੀ ਕਰਕੇ ਤੇ ਸ਼ੋਹਾਂ ਦਾ ਕਰਕੇ ਜਾਂ ਕਹਿ ਲੋ ਵੀ ਅੱਜ ਕੱਲ੍ਹ ਆਪਦੇ ਬੱਚਿਆਂ ਦਾ ਕਰਕੇ ਇੱਕ ਚਰਚਾ ਦਾ ਵਿਸ਼ਾ ਬਣ ਜਾਂਦਾ। ਸੋ ਅੱਜ ਆਪਾਂ ਖੁੱਲੀਆਂ ਗੱਲਾਂ ਬਾਤਾਂ ਸਤਾਰ ਬਾਰੇ ਕਰਾਂਗੇ ਤੇ ਉਹਦੇ ਰਿਜ਼ਲਟਾਂ ਬਾਰੇ ਗੱਲਬਾਤ ਕਰਾਂਗੇ। ਕਿੰਨੀ ਬਾਈ ਆਰ ਗਏ ਨੇ ਅੱਜ ਕੱਲ੍ਹ ਉਹਦੀ ਸਟੱਡ ਸਰਵਿਸ ਦੀ ਫੀਸ ਰੱਖੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਸ਼ੋਅ ਚੱਲਣਗੇ ਉਹਨਾਂ ਵਾਸਤੇ ਸ਼ੋਹਾਂ ਨੂੰ ਲੈ ਕੇ ਇਹਨਾਂ ਦੀ ਕੀ ਪਲਾਨਿੰਗ ਆ ਕੀ ਤਿਆਰੀ ਆ ਸਾਰੀ ਗੱਲਬਾਤ ਬਾਈ ਪਿੰਕੇ ਤੋਂ ਤੇ ਆਪਾਂ ਸਣੀ ਤੋਂ ਕਲੀਅਰ ਕਰਾਂਗੇ ਸਤਿ ਸ਼੍ਰੀ ਅਕਾਲ ਬਾਈ ਬੈਂਕੇ ਸਤਿ ਸ਼੍ਰੀ ਅਕਾਲ ਬੈਂਤ ਬਾਈ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਹਾਂਜੀ ਸਾਡੇ ਫਾਰਮ ਤੇ ਆ ਸਾਰੀ ਟੀਮ ਦਾ ਹੀ ਬਹੁਤ ਧੰਨਵਾਦ ਦਿਲੋਂ ਧੰਨਵਾਦ ਕਰਦੇ ਆਂ ਵੀਰੇ ਹਾਂਜੀ ਹਾਂਜੀ ਵੀਰੇ ਤੇ ਪਿੰਕੇ ਵੀਰੇ ਪਹਿਲਾਂ ਤਾਂ ਆਪਣੇ ਪਿੰਡ ਦਾ ਥੋੜਾ ਜਿਹਾ ਆਪਾਂ ਜਿਵੇਂ ਬਈ ਸਣੀ ਵਰਗੇ ਨਾਲ ਬੈਠੇ ਆ तकरीबन ਹਰ ਵੀਡੀਓ ਦੇ ਵਿੱਚ ਭਰਾ ਆਪਣੇ ਨਾਲ ਹੀ ਹੁੰਦੇ ਆ ਹੋਰ ਵੀ ਆਪਣੇ ਮਿੱਤਰ ਪਿਆਰੇ ਦੇਖੋ ਅੱਜ ਨਾਲ ਹੀ ਸੀ ਸਾਰੇ ਹਨਾ ਤੇ ਸ਼ਾਰਟ ਦੇ ਵਿੱਚ ਆਪਣੇ ਪਿੰਡ ਦਾ ਐਡਰੈਸ ਆਪਾਂ ਕਲੀਅਰ ਕਰ ਦਈਏ ਬਾਈ ਹਨਾ ਖਾਈ ਪਿੰਡ ਆ ਜਿਹੜਾ ਆਪਣਾ ਵੈਸੇ ਤਾਂ ਹੁਣ ਦੱਸਣ ਦੀ ਬਹੁਤਾ ਲੋੜ ਨਹੀਂ तकरीबन ਸਾਰੇ ਭਰਾ ਜਾਣਦੇ ਆ ਜੀ ਬਾਈ ਫਿਰ ਵੀ ਨਵੇਂ ਬੰਦਿਆਂ ਨੂੰ ਆਪਾਂ ਦੱਸ ਦਈਏ ਐਡਰੈਸ ਥੋੜਾ ਜਿਹਾ ਇਹ ਬਾਈ ਮੋਗੇ ਤੋਂ 35 36 ਕਿਲੋਮੀਟਰ ਰਹਿ ਜਾਂਦਾ ਬਰਨਾਲੇ ਤੋਂ ਵੀ ਇੰਨਾ ਹੀ ਰਹਿ ਜਾਂਦਾ ਹਾਂਜੀ ਬਾਈ ਬਠਿੰਡੇ ਤੋਂ 55 ਕਿਲੋਮੀਟਰ ਰਹਿ ਜਾਂਦਾ ਜੀ ਠੀਕ ਆ ਬਾਈ ਆਪਾਂ ਸੈਂਟਰ ਦੇ ਇੱਥੇ ਬੈਠੇ ਆ ਵੀਰੇ ਠੀਕ ਆ ਵੀਰੇ ਜੀ ਬ ਠੀਕ ਹੈ ਜੀ ਤੇ ਬਾਕੀ ਇੱਧਰ ਵੀ ਮੇਰਾ ਖਿਆਲ ਹੈ ਜਿਹੜਾ ਆਪਣਾ ਭਗਤੇ ਤੋਂ ਵੀ ਤਕਰੀਬਨ ਹਾਂ ਭਗਤੇ ਤੋਂ 15 16 ਗੱਲਾਂ 15 16 ਕਿਲੋ ਬਈ ਠੀਕ ਹੈ ਬਈ ਪਿੰਕੇ ਜਿਵੇਂ ਬਾਈ ਮੈਂ ਭਰਾਵਾਂ ਨੂੰ ਦੱਸ ਕੇ ਹੱਟਿਆ ਬਈ ਸਤਾਰ ਨੇ ਦੇਖੋ ਮਾਲਕ ਦੀ ਬਹੁਤ ਮਿਹਰ ਰਹੀ ਹੈ ਇਹਦੇ ਤੇ ਪਹਿਲਾਂ ਸ਼ੁਰੂ ਤੋਂ ਲੈ ਕੇ ਜਦੋਂ ਦਾ ਇਹਦਾ ਮੰਨ ਲਓ ਵੀ ਇਹ ਅਡਲਟ ਹੋਇਆ ਬਾਈ ਜੀ ਬਾਈ ਸ਼ੋਹਾਂ ਦੇ ਵਿੱਚ ਜਾਣ ਲੱਗਿਆ ਬਾਈ ਮਿਲਕ ਟੀਥ ਕੈਟਾਗਰੀ ਤੋਂ ਲੈ ਕੇ ਹੁਣ ਤੱਕ ਵੀ ਇਹਦਾ ਜਿਹੜਾ ਸ਼ੋਹਾਂ ਦਾ ਸਫ਼ਰ ਰਿਹਾ ਜੀ ਬਾਈ ਇਹਨੇ ਬਾਈ ਇੱਕ ਚੰਗਾ ਨਾਮ ਖੱਟਿਆਗਾ ਇੱਕ ਬੱਕਰੀ ਲਹਿਦੀ ਪਛਾਣ ਬਣਾਈ ਆ ਆਪਦੀ ਨਾ ਬਿਲਕੁਲ ਜੀ ਬਿਲਕੁਲ ਤੇ ਥੋੜਾ ਜਿਹਾ ਆਪਾਂ ਭਰਾਵਾਂ ਨੂੰ ਇਹ ਦੱਸ ਦੇ ਵੀ ਆਪਣੇ ਕੋਲੇ ਘੋੜਾ ਇਹ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ ਤੇ ਕਿ ਕਿਦਾਂ ਦੀ ਥੋੜੀ ਸਟਾਰ ਦੇ ਨਾਲ ਜਰਨੀ ਰਹੀ ਆ ਹੁਣ ਤੱਕ ਆਪਣੇ ਕੋਲੇ ਬਾਈ 25 ਜੁਲਾਈ ਨੂੰ ਆਇਆ ਸੀ ਇਹ 2023 ਚ ਹਾਂਜੀ ਬਾਈ ਤੇ ਆਹ ਦੇਖ ਲਓ ਤੁਸੀਂ 2.5 ਸਾਲ ਹੋ ਗਏ ਨੇ 2.5 ਸਾਲ ਹੋ ਗਏ ਬਾਈ ਆਪਣੇ ਕੋਲੇ ਆਏ ਨੂੰ ਠੀਕ ਹੈ ਬਾਈ ਤੇ ਉੱਥੇ 12 ਸ਼ੋਅ ਜਿੱਤਿਆ ਵਾ ਸੀ ਇਹ 6 ਸ਼ੋਅ ਆਪਾਂ ਲਾਏ ਸੀ ਤੇ ਇਹ ਟੋਟਲ 18 ਹੋ ਗਏ ਵੀਰੇ ਠੀਕ ਹੈ ਬਾਈ ਜੀ ਬਾਈ ਠੀਕ ਹੈ ਮੇਰਾ ਖਿਆਲ ਹੈ ਜਿਵੇਂ ਮੈਂ ਦੱਸਿਆ ਭਰਾਵਾਂ ਨੂੰ ਹਰੇਕ ਸ਼ੋਅ ਦੇ ਵਿੱਚ ਇੰਡੀਆ ਦੇ ਜਿੰਨੇ ਵੀ ਹੁੰਦੇ ਆ ਰਾਜਸਥਾਨ ਆ ਕਹ ਲੋ ਅਮદાવાદ ਵਾਲੀ ਸਾਈਡ ਹੋ ਲੋ ਹੋਗੇ ਪੰਜਾਬ ਦੇ ਤਾਂ ਲਗਭਗ ਹਰ ਵਾਰ ਬਿਲਕੁਲ ਬਿਲਕੁਲ ਠੀਕ ਹੈ ਵੀਰੇ ਤੇ ਉਹਦੇ ਪਿੱਛੇ ਵੀਰੇ ਤੁਹਾਨੂੰ ਕੀ ਲੱਗਦਾ ਵੀ ਕਾਰਨ ਕੀ ਰਿਹਾ ਜਦੋਂ ਬਾਈ ਜੋ ਬਣਾ ਰਗੇ ਨੇ ਵੀ ਦੇਖੋ ਪਹਿਲਾਂ ਇਸ ਕੋੜੇ ਤੇ ਬਹੁਤ ਮਿਹਨਤ ਕੀਤੀ ਆ ਉਸੇ ਤਰ੍ਹਾਂ ਉਹੀ ਮਿਹਨਤ ਤੁਸੀਂ ਵੀ ਲਗਾਤਾਰ ਜਾਰੀ ਰੱਖੀ ਆ ਬਾਈ ਹਾਂਜੀ ਹਾਂਜੀ ਬਾਈ ਇਹਦੇ ਆ ਮੰਨ ਲਓ ਸ਼ੋਅ ਜਿੱਤਣ ਦਾ ਕਾਰਨ ਤੁਹਾਨੂੰ ਕੀ ਲੱਗਦਾ ਵੀ ਇਹਨੇ ਇੱਕ ਆਪਦੀ ਵੱਖਰੀ ਪਛਾਣ ਬਣਾਈ ਹੈ ਬਾਈ ਇੱਕ ਤਾਂ ਦੇਖੋ ਇਹਦੀ ਲਾਈਨ ਬੱਕਰੀ ਹੈ ਪਰ ਸ਼ੋਹਾਂ ਦਾ ਜੇ ਆਪਾਂ ਦੇਖੀਏ ਬਾਈ ਉਹਦੇ ਵਿੱਚ ਇਹਨੇ ਆਪਦਾ ਰਤਬਾ ਕਿਵੇਂ ਕਾਇਮ ਕੀਤਾ ਬਾ ਵੀਰੇ ਬਿਊਟੀ ਬਹੁਤ ਕਾਇਮ ਆ ਸਾਰਾ ਕੁਝ ਹੀ ਸੋਹਣਾ ਵਾਣਾ ਜਿਵੇਂ ਜਿਓ ਦਾ ਚਾਹੀਦਾ ਵਾ ਹੂੰ ਬੈਸਟ ਕੁਆਲਟੀ ਹੋਈ ਹੈ ਸਾਰੀ ਠੀਕ ਆ ਬਾਈ ਤੇ ਵਾਕੀ ਆਉਣ ਵਾਲੇ ਸਮੇਂ 'ਚ ਫੇਰ ਮਹਾਰਾਏ ਕਰੂ ਕਿਰਪਾ ਹੂੰ ਠੀਕ ਆ ਬਾਈ ਤੇ ਹੁਣ ਬਾਈ ਜਿਵੇਂ ਆਪਣੇ ਕੋਸ਼ਕ ਦੇਣਾ ਤੱਕ ਸਟਾਰਟ ਹੋ ਜਾਣਾ ਸੀ ਜਿਹੜਾ ਸ਼ੋਹ ਹਾਂ ਦਾ ਜੀ ਬਾਈ ਤੇ ਤਿਆਰੀ ਆ ਬਾਈ ਫਰਮਾਇਤ ਕੀ ਲਾਉਂਗੇ ਹਾਂ ਬਾਈ ਤਿਆਰੀ ਸੀਗੀ ਬਾਈ ਫੁੱਲ ਹੀ ਸੀ ਤਿਆਰੀ ਕੋੜਾ ਆਪਾਂ ਪੋਸ਼ ਕਰ ਵੀ ਲਾਉਣਾ ਸੀ ਸ਼ੋਹ ਤੇ ਹਾਂਜੀ ਬਾਈ ਆਪਣੇ ਜਿਹੜਾ ਮੁੰਡਾ ਕੋੜਾ ਸਾਹ ਹਾਂ ਦਾ ਯੂਦੀ ਡੈਥ ਹੋ ਗਈ ਸੀ ਬਾਈ ਹਾਂਜੀ ਹਾਂਜੀ ਬਾਈ ਉਹਦਾ ਕਰਕੇ ਫਿਰ ਆਪਾਂ ਕੈਨਸਲ ਕਰਤਾ ਸੀ ਠੀਕ ਹੈ ਬਾਈ ਉਹਦੇ ਨਾਲ ਬਾਈ ਤੁਹਾਡਾ ਬਹੁਤ ਪਿਆਰ ਸੀ ਨਾ ਸਾਰੇ ਫਾਰਮ ਦੀ ਜ਼ਿੰਮੇਵਾਰੀ ਸਮਝਦਾ ਬਿਲਕੁਲ ਬਾਈ ਫਿਕਰ ਨਹੀਂ ਸੀ ਬਾਈ ਆਪਾਂ ਨੂੰ ਜਮੈਂ ਹੀ ਨਹੀਂ ਫਿਕਰ ਸੀ ਹੂੰ ਆ ਪਿੱਛੇ ਜੀ ਆਪਣੀ ਗੱਲ ਹੋਈ ਆ ਬਾਈ ਤੁਸੀਂ ਕਹਿੰਦੇ ਸੀ ਵੀ ਵਿਚਾਰ ਹੈਗਾ ਪੁਸ਼ਕਰ ਲੈ ਕੇ ਜਾਣਾ ਹਾਂਜੀ ਹਾਂਜੀ ਬਾਈ ਉਸ ਤੋਂ ਬਾਅਦ ਚੋ ਚਾਂਸ ਬਣ ਗਿਆ ਮੁੰਡਾ ਹਾਂਜੀ ਬਾਈ ਚਾਂ ਚੱਕ ਹੀ ਬਣ ਗਿਆ ਜੀ ਵਾਹ ਠੀਕ ਆ ਬਾਈ ਜੀ ਠੀਕ ਆ ਜੀ ਬਾਈ ਤੇ ਹੁਣ ਬਾਈ ਅੱਗੇ ਚਲੋ ਪ੍ਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਹੋਇਆ ਹਨਾ ਆਪਣੇ ਹੱਥ ਬਸ ਨਹੀਂ ਕੁਝ ਤੇ ਹੁਣ ਜਿਵੇਂ ਆਪਣੇ ਮੋਗੇ ਵਾਲੇ ਸ਼ੋਹ ਦੀ ਡੇਟ ਅਨਾਉਂਸ ਹੋ ਗਈ ਬਾਈ ਹਾਂਜੀ ਬਾਈ ਮੋਗੇ ਆਪਣਾ ਸ਼ਨੀ ਅੰਕਲ ਨੂਰ ਵੀਰ ਯਾਰ ਗਾਣਾ ਵਧੀਆ ਪਿਆਰ ਹਾਂਜੀ ਬਾਈ ਤੇ ਲਾਵਾਂਗੇ ਬਾਈ ਆਪਾਂ ਉੱਥੇ ਸ਼ੋਅ ਉੱਥੇ ਹੀ ਓਪਨ ਕਰਾਂਗੇ ਆਪਾਂ ਠੀਕ ਆ ਬਾਈ ਜੀ ਠੀਕ ਹੈ ਜੀ ਵਾਹਿਗੁਰੂ ਕਿਰਪਾ ਕਰੇ ਹਾਂਜੀ ਬਈ ਸਾਰੇ ਸ਼ੋਹੀ ਲਾਵਾਂਗੇ ਹੂੰ ਜੀ ਬਾਈ ਠੀਕ ਹੈ ਬਈ ਤੇ ਜਿਵੇਂ ਬਾਈ ਪਿਓ ਵਾਲੇ ਪਾਸਿਓਂ ਇਹਦੀ ਅਲੀ ਕਿਰ ਲਗੜ ਵਾਲੀ ਲੈਣ ਤਕਰੀਬਨ ਸਾਰੇ ਜਾਣਦੇ ਆ ਜੀ ਬਾਈ ਜੀ ਥੋੜਾ ਜਿਹਾ ਮਾਂ ਵਾਲੇ ਪਾਸਿਓਂ ਵੀ ਆਪਾਂ ਕਲੀਅਰ ਕਰਦੀਏ ਇਹਦੀ ਮਾਂ ਬਾਈ ਇਹਦੀ ਅਨਨੌਨੀ ਸੀ ਹੂੰ ਤੇ ਕੋਈ ਆਪਾਂ ਨੂੰ ਜਾਦੇ ਨੌਲੇਜ ਨਹੀਂ ਮਾਂ ਬਾਰੇ ਪਰ ਚੰਗੀ ਘੋੜੀ ਸੀ ਹਾਂ ਚੰਗੀ ਘੋੜੀ ਸੀ ਬਾਈ ਹੂੰ ਮੇਰਾ ਖਿਆਲ ਆ ਬਾਈ ਉਹ 5 ਕ ਲੈਣੀ ਸੀ ਘੋੜੀ ਹਾਂ ਹਾਂ 5 ਕ ਲੈਣੀ ਸੀ ਉਹਦੇ ਵਾਲੀ ਹੋਈ ਮਾਰਕਿੰਗ ਇਹਦੀ ਆਈ ਆ ਹਣਾ ਜੀ ਬਾਈ ਜੀ ਹਾਂ ਜਿਹੜੀ ਚੀਜ਼ ਬਾਈ ਇਹਨੂੰ ਦੂਜੇ ਘੋੜਿਆਂ ਤੋਂ ਵੱਖ ਕਰਦੀ ਆ ਇੱਕ ਤਾਂ ਦੇਖੋ ਕੱਦ ਕਾਠ ਦਾ ਇਹਦਾ ਹੈਗਾ ਹੀ ਆ ਸਭ ਆਪਣ ਬਿਊਟੀ ਲੈਂਥ ਜੋ ਕੈਰੈਕਟਰ ਨੇ ਇਹਦੇ ਬਾਕੀ ਜਿਹੜੀ ਇਹਦੀ ਪਛਾਣ ਆ ਉਹ ਜਾਦੇ ਇਹਦੀ ਮਾਰਕਿੰਗ ਇਹਦੀ ਇੱਕ ਵੱਖਰੀ ਪਛਾਣ ਆ ਬਿਲਕੁਲ ਬਿਲਕੁਲ ਜੋ ਪਰ ਦੂਜੇ ਘੋੜਿਆਂ ਨਾਲੋਂ ਅਲੱਗ ਕਰਦੀ ਆ ਬਾਈ ਪ੍ਰੋਪਰ ਸਣੀ ਬਾਈ 5 ਕ ਲੈਣ ਘੋੜਾ ਹਣਾ ਆਮ ਦੇਖਣ ਨੂੰ ਆਪਣੇ ਇੰਡੀਆ ਦੇ ਵਿੱਚ ਟਾਮੀ ਮਿਲਦੇ ਆ ਜਿਨ੍ਹਾਂ ਦੀ ਇੱਕ ਮੰਨ ਲਓ ਪ੍ਰੋਪਰ ਮਾਰਕਿੰਗ ਆ ਦੇਖੋ ਚਾਰੇ ਪੈਰ ਇੱਕੋ ਦੇ ਲੈਵਲ ਦੇ ਪੂਰੇ ਪ੍ਰੋਪਰ ਚਿੱਟੇ ਆ ਹਨਾ ਬਈ ਜੀ ਠੀਕ ਆ ਵੀਰੇ ਤੇ ਇੱਕ ਵੀਰੇ ਪੰਕੇ ਜੇ ਆਪਾਂ ਇਹਦੇ ਰਿਜ਼ਲਟਾਂ ਬਾਰੇ ਗੱਲਬਾਤ ਕਰੀਏ ਦੇਖੋ ਤੁਸੀਂ ਪਹਿਲਾਂ ਜਦੋਂ ਘੋੜਾ ਤੁਹਾਡੇ ਕੋਲੇ ਆਇਆ ਉਦੋਂ ਵੀ ਤਕਰੀਬਨ ਇਹਦੇ ਬੱਚੇ ਛੋਟੇ ਸੀ ਉਸ ਟਾਈਮ ਤੱਕ ਜੀ ਰਿਜ਼ਲਟ ਤੁਸੀਂ ਉਦੋਂ ਵੀ ਕਾਫੀ ਦੇਖੇ ਇੱਥੇ ਆਪਣੇ ਫਾਰਮ ਦੇ ਉੱਤੇ ਵੀ ਘੋੜੀਆਂ ਕਾਫੀ ਮੇਟ ਹੋਈਆਂ ਹਾਂ ਹਾਂਜੀ ਬਈ ਹਾਂਜੀ ਤੇ ਕਿਹੋ ਜੇ ਰਿਜ਼ਲਟ ਬਾਈ ਹੁਣ ਤੱਕ ਸਰਦਾਰ ਨੇ ਪ੍ਰੋਡਿਊਸ ਕੀਤੇ ਆ ਬੱਚੀਆਂ ਕਿਹੋ ਜਿਹੀਆਂ ਬਸ਼ੇਰੀ ਕਿਹੋ ਜੇ ਬਣ ਕੇ ਤਿਆਰ ਹੋ ਰਹੇ ਨੇ। ਅਰੇ ਯਾਰ ਤਾ ਬਾਈ ਆਉਣ ਵਾਲੇ ਸ਼ੋਹਾਂ 'ਚ ਤੁਹਾਨੂੰ ਬੱਚੇ ਦੇਖਣ ਨੂੰ ਹੀ ਮਿਲਣਗੇ ਜੀ। ਹੂੰ। 10-12 ਬੱਚੇ ਸ਼ੋਹਾਂ 'ਚ ਮਿਲਣਗੇ। ਠੀਕ ਹੈ ਬਾਈ। ਤੇ ਬਾਕੀ ਉੱਥੇ ਹੀ ਪਤਾ ਲੱਗੂ ਜੀ। ਆਪਾਂ ਆਪਦੇ ਮੂੰਹੋਂ ਤਾਂ ਕਿਉਂ ਵੜਾਈ ਕਰਾਂਗੇ ਹੈਨਾ ਜੀ? ਹੂੰ। ਤੇ ਸੋਹਣੇ ਬੱਚੇ ਆ ਜੀ। ਠੀਕ ਹੈ ਬਾਈ। ਦੋ ਬੱਚੇ ਆਪਣੇ ਫਾਰਮ ਤੇ ਹੀ ਆ। ਹਾਂਜੀ ਬਾਈ। ਇੱਕ ਤਾਂ ਉਹਦੀ ਮੱਥੇ ਪਟੇ ਵਾਲੇ ਦੀ ਵੀਡੀਓ ਬਣਾਈ ਸੀ। ਇੱਕ ਆ ਬਲਕ ਇੱਕ ਬੱਚਾ ਪਸੇਲ ਕਰਦਾ ਜੀ। ਠੀਕ ਹੈ ਬਾਈ। ਉਹ ਜਮਾ ਜੈਡ ਬਲੈਕ ਸੀ ਦੋ ਪੈਰ ਚਿੱਟੇ ਸੀ ਹਾਂ ਬਈ ਇਹ ਜਿਹੜਾ ਮੱਥੇ ਪਟੇ ਵਾਲਾ ਬਸ਼ੇਰਾ ਬਾਈ ਆਪਣੇ ਕੋਲੇ ਹੀ ਇੱਥੇ ਆਉਂਦੀ ਬਈ ਤੇ ਮੰਨ ਲਓ ਉਮਰ ਵੀ ਮੇਰਾ ਖਿਆਲ ਇਹਦੀ ਤੁਸੀਂ ਦੱਸ ਦੇਈ ਚਾਰ ਸਾਢੇ ਕਿ 4 1/2 ਵਜੇ ਆਹਣੀਆਂ ਹਾਂ ਹਾਂ ਜੀ ਬਾਈ ਹਾਂਜੀ ਠੀਕ ਆ ਬਾਈ ਪਰ ਦੇਖੋ ਨੂੰ ਦੇਖੋ ਪੂਰਾ ਪ੍ਰੋਪਰ ਇਹ ਇਹਦੀ ਮਾਂ ਬਾਈ ਕੋਈ ਕਹਿ ਨਹੀਂ ਸਕਦਾ ਵੀ ਸਾਢੇ 4 58 ਇੰਚ ਦੀ ਹੈਦੀ ਮਾਂ ਨਾਗਦੀ ਆ ਹਾਂਜੀ ਹਾਂਜੀ ਇਹਦੀ ਮਾਂ ਨੇ ਪਹਿਲਾਂ ਬੱਚੀਆਂ ਦਿੱਤਾਂ ਆਪਣੇ ਕੋਲੇ ਇੱਕ ਤਾਰੀ ਬਾਈ ਨੂੰ ਦੇਤੀ ਸੀ ਬੱਚੀ ਆਪਾਂ ਇੱਕ ਆਪਣੇ ਘਰੇ ਖੜੀ ਆ ਠੀਕ ਆ ਵਿਕਾਸ ਦਿਓ ਬੱਚੀ ਵੱਡੀ ਹੂੰ ਇੱਕ ਬੱਚੀ ਸਤਾਰ ਦੀ ਸੀ ਉਹ ਸੇਲ ਕਰਤੀ ਤੇ ਕੇ ਬੱਚਾ ਹੁਣ ਤੀਜੀ ਵਾਰੀ ਫੇਰ ਸਲੇਤੀ ਘੋੜੀ ਸਤਾਰਤ ਨਹੀਂ ਆਈ ਠੀਕ ਹੈ ਬਾਈ ਜੀ ਬਾਈ ਠੀਕ ਥੈਂਕ ਯੂ ਬਾਈ ਕਿੰਨੀਆਂ ਕਾਹਨ ਰਿਕਾਰਡ ਘੋੜੀਆਂ ਜੇ ਇੱਥੇ ਆਪਾਂ ਗੱਲਬਾਤ ਕਰੀਏ ਜਦੋਂ ਦਾ ਆਪਾਂ ਸ਼ੁਰੂ ਕੀਤਾ ਘੋੜਾ ਲਿਆ ਕੇ ਅੰਦਾਜ਼ਾ ਜੇ ਕਿੰਨੀਆਂ ਘੋੜੀਆਂ ਹੁਣ ਤੱਕ ਮਿਲਾ ਤਾ 90 95 ਘੋੜੀਆਂ ਮਿਲਾ ਦਿੰਨਾ ਹੁਣਾਂ ਜੀ ਆਪਾਂ ਪਿਛਲੇ ਸੀਜ਼ਨ ਚ ਪਹਿਲੇ ਸੀਜ਼ਨ ਤੋਂ ਆਪਾਂ ਉਦੋਂ ਤੱਕ ਲਿਆਂਦਾ ਵੀ ਗਰਮੀ ਜੀ ਹਾਂ ਜੀ ਨਹੀਂ ਉਦੋਂ ਘੋੜੀਆਂ ਜ਼ਿਆਦਾ ਮਲਾਈਆਂ ਜੀ ਆਪਾਂ ਅੱਛਾ ਜਦੋਂ ਆਇਆ ਘੋੜਾ ਉਹ ਉਹ ਸੀਜ਼ਨ 'ਚ ਆਪਾਂ 70-75 ਘੋੜੀਆਂ ਮਿਲਾ ਤੀਆਂ ਹੋਣੀਆਂ ਆਪਦਿਆਂ ਤੋਂ ਛੱਡ ਗਏ ਤੇ ਮੈਂ 10-15 ਘੋੜੀਆਂ ਸੀ ਆਪਦਿਆਂ ਵੀ ਮਲਾਂਗਾ ਹੂੰ ਸੇ ਅਸੂਲ ਕਰਤੀਆਂ ਘੋੜੀਆਂ ਉਹ ਚੱਲ ਹਾਂਜੀ ਬਾਈ ਜੀ ਬਾਈ ਠੀਕ ਹੈ ਤੇ ਬਾਕੀ ਇਹ ਹੁਣ ਬਾਈ ਇਹ ਸਾਲ ਵੀ ਮੰਨ ਲਓ ਚੰਗੀਆਂ ਮਿਲੀਆਂ ਨੇ ਘੋੜੀਆਂ ਜੀ ਬਾਈ ਜੀ ਠੀਕ ਹੈ ਕਿੰਨੀ ਕੁ ਫੀਸ ਤੇ ਬਾਈ ਪਕੋੜਾ ਪਹਿਲਾਂ ਚੱਲ ਰਿਹਾ ਤੇ ਹੁਣ ਵਧਾਈ ਤਾਂ ਨਹੀਂ ਉੱਥੇ ਕਿ ਜਿਹੀ ਚੱਲਦੀ ਆ 51000 ਆ ਵੀਰੇ ਫੀਸ ਠੀਕ ਹੈ ਬਾਈ ਠੀਕ ਹੈ ਜੀ ਤੇ ਉਹਦੇ ਵਿੱਚ ਬਾਈ ਜਿਵੇਂ ਭਰਾ ਕਈ ਵਾਰ ਦੂਰੋਂ ਨੇੜੇੋਂ ਘੋੜੀ ਲੈ ਕੇ ਆਉਂਦਾ ਹਨ ਚੱਕ ਚੱਕ ਕਰਾਉਣ ਦਾ ਸਿਸਟਮ ਸਾਰਾ ਹੋ ਜਾਂਦਾ ਜਾਂਦਾ ਹੈ ਜਦੋਂ ਡਾਕਟਰ ਸਾਹਿਬ ਆਉਂਦੇ ਨੇ ਆਪਣੇ ਕੋਲੇ ਹੂੰ ਤੇ ਕੋਈ ਚੱਕਰ ਨਹੀਂ ਜਾਂ ਕਈ ਵਾਰ ਦੇਖੋ ਹੁਣ ਘੋੜੀ ਇੱਥੇ ਛੱਡਣੀ ਪੈ ਜੇ ਹਾਂ ਕੋਈ ਚੱਕਰ ਹੀ ਨਹੀਂ ਵੀਰੇ ਨੋ ਟੈਨਸ਼ਨ ਵੈਸੇ ਤਾਂ ਦੇਖੋ ਤੁਸੀਂ ਆ ਨਵਾਂ ਸਟੇਬਲ ਬਣਾ ਰਹੇ ਹੋ ਬਾਈ ਅਗਰ 10 12 ਕਮਰੇ ਹਨਾ ਜਿਹੜੇ ਨਵਾਂ ਬਣ ਜਾਂਦਾ ਸਭ ਸਾਰਾ ਠੀਕ ਹੈ ਬਾਈ ਤੇ ਬਾਈ ਬਾਕੀ ਜੇ ਆਪਾਂ ਮੰਨ ਲਓ ਬਸ਼ੇਰੀਆਂ ਬਾਰੇ ਗੱਲਬਾਤ ਕਰੀਏ ਚਲੋ ਘੋੜੇ ਬੱਚੇ ਤਾਂ ਆਪਾਂ ਹੋਰ ਘੋੜਿਆਂ ਦੇ ਵੀ ਬਹੁਤ ਦੇਖਦੇ ਆ ਤੁਹਾਨੂੰ ਕਿਹੜੀ ਗੱਲਬਾਤ ਲੱਗੀ ਜਿਵੇਂ ਦੇਖੋ ਇੱਕ ਇਹ ਲਹਿਦਾ ਘੋੜਾ ਸਾਰੇ ਘੋੜਿਆਂ ਨਾਲੋਂ ਵੱਖਰਾ ਜੀ ਬੱਚਿਆਂ ਦੇ ਵਿੱਚ ਤੁਹਾਨੂੰ ਕਿਹੜੀ ਗੱਲਬਾਤ ਐ ਲੱਗਦੀ ਆ ਵੀ ਯਾਰ ਆਪਦੇ ਨਿਸ਼ਾਨੀ ਇੱਕ ਛਾਪ ਛੱਡ ਕੇ ਜਾਂ ਇਹਦੇ ਬੱਚੇ ਦੂਜੇ ਘੋੜਿਆਂ ਨਾਲੋਂ ਵੱਖ ਦੀਨੇ ਉਹ ਕਿਹੜੀ ਕੁਝ ਕੁ ਗੱਲਾਂ ਤੁਹਾਨੂੰ ਲੱਗਦੀਆਂ ਨੇ ਕਰੰਟ ਬਹੁਤ ਆ ਜੀ ਬੱਚਿਆਂ ਦਾ ਅੱਛਾ ਬਈ ਬਹੁਤ ਜ਼ਿਆਦਾ ਸ਼ੋਅ ਕਰਦੇ ਆ ਆਪਦੇ ਬੱਚਾ ਗਰੇ ਹਾਂ ਜੀ ਜੀ ਬਈ ਠੀਕ ਹੈ ਜੀ ਬਾਕੀ ਮੇਰਾ ਖਿਆਲ ਆ ਭਾਈ ਜਿੰਨਾ ਕ ਮੈਂ ਨੋਟ ਕੀਤਾ ਜਿੰਨੇ ਕ ਬੱਚੇ ਮੈਂ ਇਹਦੇ ਦੇਖਿਆ ਬਚੇਰੇ ਬਚੇਰੀਆਂ ਵੀ ਸਭ ਤੋਂ ਵੱਡੀ ਗੱਲ ਮੈਨੂੰ ਜਿਹੜੀ ਲੱਗੀ ਜਿਵੇਂ ਇਹਦੀ ਆਪਦੀ ਲੈਂਥ ਬਹੁਤ ਆ ਆਮ ਕਿਸੇ ਮਾਰਵਾੜੀ ਘੋੜੇ ਦੀ ਮੈਨੂੰ ਨਹੀਂ ਲੱਗਦਾ ਵੀ ਇਹ ਤੋਂ ਜ਼ਿਆਦਾ ਹੋਊ ਕਿਸੇ ਦੀ ਲੈਂਥ ਭਾਈ ਚੰਡੀਗੜ੍ਹ ਬੱਚਾ ਵਾ ਇਹਦਾ ਹੂੰ ਦੋ ਬੱਚੇ ਐ ਭਾਈ ਹਰਵਿੰਦਰ ਕੋਲੇ ਸੰਗਤਪੁਰੇ ਹਾਂਜੀ ਭਾਈ ਤੇ ਮੈਨੂੰ ਲੱਗਦਾ ਉਹ ਸਤਾਰ ਨੂੰ ਵੀ ਛੱਡ ਜੂ ਵੀਰੇ ਲੈਂਥ ਵਾਲੇ ਪਾਸੋਂ ਵੀ ਹਾਈਟ ਵਾਲੇ ਪਾਸੋਂ ਹੂੰ ਠੀਕ ਐ ਹੁਣ 17 16 17 ਮਹੀਨਿਆਂ ਦਾ ਵਾ ਉਹ ਹੂੰ ਵਾਟਰ ਸਕੇਲ 368 ਹੋਇਆ ਵਾ ਕਹਿਣ ਨੂੰ 65 ਵੀ ਕਹੀ ਜਾਂਗੇ ਕੋਈ ਚੱਕਰ ਨਹੀਂ ਅੱਛਾ ਬਈ ਵਾਟਰ ਸਕੇਲ 368 ਹੂੰ ਠੀਕ ਹੈ ਪੰਜ ਕਲੈਂਟ ਹਾਂ ਪੰਜ ਕਲੈਂਟ ਸਤਾਰ ਦੀ ਕਾਪੀ ਆ ਜਮਾ ਹੂੰ ਬਿਸ਼ੇਰੀਆਂ ਵੀ ਬਾਈ ਪੰਜ ਕਲੈਂਣੇ ਇਹਦੇ ਕਾਫੀ ਦਿੱਤੀਆਂ ਜੀ ਬਾਈ ਜੀ ਇੱਕ ਬਿਸ਼ੇਰੀ ਕੱਲ ਹੀ ਸੋਈ ਆ ਘੋੜੀ ਰਾਜੇ ਅੰਕਲ ਕੋਲੇ ਪੱਤੋ ਜੈਡ ਬਲੈਕ ਆ ਜਮਾ ਠੀਕ ਹੈ ਬਾਈ ਜੀ ਬਹੁਤ ਚੰਗੀ ਬਿਸ਼ੇਰੀ ਬਾਈ ਹੂੰ ਬਾਕੀ ਆ ਤੁਹਾਡੇ ਨਾਲ ਦੇ ਪਿੰਡੀ ਬਾਈ ਸੋਨੀ ਇਹਦੇ ਕੋਲੇ ਨੋਗਰਾ ਕੋੜ ਆ ਜਾਵਰ ਜਾਣਾ ਜੀ ਜੀ ਬਾਈ ਜੀ ਉਹਦੀ ਕੋੜੀ ਮੰਗਰ ਵੀ ਬੇਚੇਰਾ ਮੌਹਾਂ ਰੰਗ ਦਾ ਦੇਖੋ ਬਹੁਤ ਚੰਗਾ ਜੀ ਬਹੁਤ ਚੰਗਾ ਬੱਚਾ ਹਾਂ ਬਾਕੀ ਬਾਈ ਰੰਗ ਵੀ ਮੰਨ ਲਓ ਕਮੈਤ ਬੱਚੇ ਵੀ ਇਹਦੇ ਕਾਫੀ ਆ ਗਏ ਕਾਲੇ ਤਾਂ ਦੇਖੋ ਆਈ ਆ ਹਾਂਜੀ ਬਾਈ ਹਾਂਜੀ ਤੇ ਬਾਕੀ ਹੋਰ ਮੌਹਾਂ ਜਿਵੇਂ ਜ਼ਿਆਦਾਤਰ ਮਾਰਵਾੜੀ ਦੇ ਵਿੱਚ ਜਿਹੜੇ 4-5 ਰੰਗ ਮੇਨ ਚੱਲਦੇ ਆ ਤਕਰੀਬਨ ਸਾਰੇ ਰੰਗਾਂ ਦੇ ਇਹਦੇ ਬੱਚੇ ਆ ਜੀ ਜੀ ਠੀਕ ਆ ਬਾਈ ਇੱਕ ਵੀਰੇ ਪੈਂਕੇ ਹੋਰ ਜੀ ਦੇਖੀਆ ਮੰਨ ਲਓ ਵੀ ਪਹਿਲਾਂ ਜਦੋਂ ਤੁਸੀਂ ਉਦੋਂ ਫਾਰਮ ਦੇ ਸ਼ੁਰੂਆਤ ਕੀਤੀ ਆਪਾਂ ਜੀ ਬਾਈ ਉਦੋਂ ਸੋਡੇ ਕੋਲੇ ਮੰਨ ਲਓ ਮਾਰਵਾੜੀ ਘੋੜੀਆਂ ਤਿੰਨ ਤੋਂ ਚਾਰ ਹੁੰਦੀਆਂ ਸੀ ਤਕਰੀਬਨ ਜੀ ਜੀ ਹੁਣ ਕਾਫੀ ਸਟਾਕ ਚੰਗਾ ਹੋ ਗਿਆ ਪਹਿਲਾਂ ਨਾਲੋਂ ਹੋਰ ਵੀ ਚੰਗੇ ਜਾਨਵਰ ਤੁਸੀਂ ਲਿਆਂਦੇ ਆ ਬਾਈ ਬਾਈ ਤਾਰੀ ਦੀ ਮਿਹਰਬਾਨੀ ਆ ਜੀ ਸਾਰੀ ਲੀਲਾ ਵਾਲੇ ਬਾਈ ਠੀਕ ਆ ਬਾਈ ਉਹਨੇ ਬੂਟੇ ਲਾਏ ਆ ਬਾਈ ਚੰਗੀਆਂ ਘੋੜੀਆਂ ਹਾਂਜੀ ਬਾਈ ਜੀ ਬਾਈ ਉਹਨਾਂ ਤੋਂ ਤੁਸੀਂ ਮੇਰੇ ਖਿਆਲ ਆ ਕਾਫੀ ਸੱਤ ਘੋੜੀਆਂ ਰੀਡਰ ਘੋੜੀਆਂ ਲੈ ਕੇ ਆਏ ਹਾਂ ਹਾਂ ਅਸੀਂ ਸੱਤ ਘੋੜੀਆਂ ਆਂਗਾ ਬਾਈ ਜੀ ਠੀਕ ਆ ਬਾਈ ਆ ਪਿੱਛੇ ਜੇ ਇੱਕ ਘੋੜੀ ਥੋੜੀ ਐਕਸਪਾਇਰ ਵੀ ਹੋ ਗਈ ਹਾਂਜੀ ਬਾਈ ਹਾਂਜੀ ਠੀਕ ਆ ਬ ਸੋ ਜਿਹੜੀਆਂ ਘੋੜੀਆਂ ਲੈ ਕੇ ਆਂਦੀਆਂ ਬਾਈ ਉਹਨਾਂ ਤੋਂ ਥੋੜਾ ਆਏ ਆ ਵੀ ਆਪਾਂ ਜਿਹੜੀ ਬਰੀਡਿੰਗ ਕਰਨੀ ਹੈ ਉਸਤਾਰ ਤੋਂ ਲੈਣੀ ਹੈ ਬਾਈ ਉਸਤਾਰ ਤੋਂ ਗੱਭਣਾ ਹੈ ਦੋ ਤਿੰਨ ਘੋੜੀਆਂ ਉਹਨਾਂ ਚ ਹਾਂਜੀ ਬਾਈ ਦੋ ਘੋੜੀਆਂ ਸੋਈਆਂ ਹੋਈਆਂ ਏ ਉਹਨਾਂ ਤੇ ਵੀ ਉਸਤਾਰ ਹੀ ਛੱਡਣਾ ਠੀਕ ਹੈ ਬਾਈ ਠੀਕ ਹੈ ਜੀ ਤੇ ਬਾਕੀ ਹੋਰ ਮੰਨ ਲਓ ਮਾੜਾ ਮੋਟਾ ਜਿਵੇਂ ਕਈ ਵਾਰ ਕੋਈ ਖਾਲੀ ਘੋੜੀ ਆ ਗਈ ਕੋਈ ਮਾਰ ਬੜੀ ਚੰਗੀ ਲਿਆ ਕੇ ਕੋਈ ਓਦਾਂ ਦੀਆਂ ਵੀ ਮੇਡ ਮੋਟ ਕਰਾ ਕੇ ਹਾਂ ਬਾਈ ਆਪਾਂ ਕਰ ਲੈਨੇ ਆ ਸੇਲ ਪਰਚੇਜ ਦਾ ਵੀ ਕਰ ਲਈਦਾ ਨਾਲ ਜਿਵੇਂ ਖਾਲੀ ਘੋੜੀ ਲੈ ਕੇ ਗੱਭਣ ਗੁੱਭਣ ਚੈੱਕ ਕਰਾ ਕੇ ਦੇ ਦੇਈਦੀ ਆ ਘੋੜੀ ਠੀਕ ਹੈ ਠੀਕ ਹੈ ਉਹ ਆਪਾਂ ਥੋੜਾ ਜਿਹਾ ਮੰਨ ਲਓ ਵੀ ਇੱਕ ਅਲੱਗ ਤੋਂ ਪਾਰਟ ਜਿਹੜੇ ਹੁਣ ਇਸ ਵਕਤ ਮੌਕੇ ਤੇ ਦੋ ਤਿੰਨ ਜਾਨਵਰ ਤੋਂ ਇੱਕ ਅਲੱਗ ਤੋਂ ਦਿਖਾ ਦਿਆਂ ਜੀ ਜੀ ਬਾਈ ਠੀਕ ਹੈ ਠੀਕ ਹੈ ਠੀਕ ਹੈ ਮੇਰੀ ਤੇ ਬਾਕੀ ਪਿੰਕੇ ਵੀਰੇ ਇੱਕ ਚੀਜ਼ ਹੋਰ ਦੱਸੋ ਜਿਵੇਂ ਆਪਾਂ ਸੈਂਟਰ ਜੇਚ ਪਏ ਜਾਂਦੇ ਆ ਤਿੰਨ ਚਾਰ ਜ਼ਿਲ੍ਹਿਆਂ ਦੇ ਆਪਾਂ ਨੂੰ ਵਾਟ ਉੱਨੀ ਹੀ ਪੈਂਦੀ ਹੈ ਤਕਰੀਬਨ ਹਾਂਜੀ ਬਾਈ ਸੋ ਜਿਹੜਾ ਐਕਸਪੀਰੀਅੰਸ ਦੀ ਗੱਲ ਕਰੀਏ ਬਾਈ ਇਹਦੀ ਸਟਾਰ ਦੀ ਮੀਟਿੰਗ ਨੂੰ ਸਟਾਰਡ ਸਰਵਿਸ ਨੂੰ ਲੈ ਕੇ ਥੋੜਾ ਜਿਹੜਾ ਤਜਰਬਾ ਤੁਹਾਨੂੰ ਲੱਗਦਾ ਇਹ ਚੀਜ਼ ਨੂੰ ਲੈ ਕੇ ਵੀ ਕਿਹੜੇ ਏਰੀਏ ਦੀਆਂ ਘੋੜੀਆਂ ਜ਼ਿਆਦਾ ਮੇਟ ਹੋਈਆਂ ਜਾਂ ਤਕਰੀਬਨ ਸਾਰੇ ਪਾਸੇ ਆ ਜਾਂਦਾ ਜਾਂ ਚੰਡੀਗੜ੍ਹ ਸਟੇਟ ਦੀ ਆਪਾਂ। ਯਾ ਘੋੜੀਆਂ ਜ਼ਿਆਦਾ ਮੇਟ ਹੋਣਗੀਆਂ। ਅੱਛਾ ਬਾਈ। ਜੀ ਬਾਈ। ਕਾਰਨ ਉਹਦਾ ਬਈ ਉਧਰ। ਬਸ ਸਮਝੋ ਬਾਹਰੀ ਹੈ ਬਾਈ। ਅੱਛਾ। ਕਿ ਉਧਰਲੇ ਲੋਕ ਜ਼ਿਆਦਾ ਪਸੰਦ ਕਰਦੇ। ਹਾਂਜੀ ਯਾਰ ਰੋਪੜ ਸਾਈਡ ਚੰਡੀਗੜ੍ਹ ਆਪਣੇ ਮਿੱਤਰ ਆ ਮੁੰਡੇ। ਕਨਾਲ ਹਰਗੇ ਉਹਦੇ ਕੋਲੇ ਬੱਚਾ ਸੀ ਸਤਾਰ ਦਾ ਬਹੁਤ ਜ਼ਿਆਦਾ ਚੰਗਾ। ਹਾਂਜੀ ਬਾਈ। ਉਹ ਐਕਸਪਾਇਰ ਹੋ ਗਿਆ ਬੱਚਾ। ਅੱਛਾ। ਨਹੀਂ ਉਹਨੇ ਵੀ ਸ਼ੋ ਚ ਆਉਣਾ ਸੀ ਬੱਚੇ ਨੇ। ਠੀਕ ਹੈ ਭਾਈ ਨਕਾਂਦੀ 63 ਥਰੂ ਟੈਂਚ ਸੀਗਾ ਲੰਦਰ ਸਾਹਿਬ ਠੀਕ ਹੈ ਬਾਬਾ ਜੀ ਜੀ ਹਾਂ ਜਲੰਧਰ ਸਾਹਿਬ ਜਲੰਧਰ ਸਾਹਿਬ ਤੋਂ ਕਾਫੀ ਐਨਕੋ ਠੀਕ ਹੈ ਜਾਨੇ ਜੋ ਇਦਾਂ ਹੋ ਜਾਗਾ ਨਾ ਵੀ ਜਿੱਧਰ ਬੱਚੇ ਜ਼ਿਆਦਾ ਆਇਆ ਹਾਂਜੀ ਉਹ ਚੰਗੇ ਬੱਚਾ ਨੂੰ ਦੇਖ ਕੇ ਦੇਖ ਕੇ ਜਿੱਧਰ ਮੰਨ ਲਓ ਜਿੱਧਰੋਂ ਪਹਿਲਾਂ ਘੋੜੀਆਂ ਸਟਾਰਟਿੰਗ ਦੇ ਵਿੱਚ ਜ਼ਿਆਦਾ ਆ ਗਈਆਂ ਮੈਂ ਤਾਂ ਉਹ ਉਧਰੋਂ ਫਿਰ ਜ਼ਿਆਦਾ ਚੱਲਦਾ ਜਾਨ ਬੱਚਿਆਂ ਦੇ ਸਿਰ ਤੇ ਅਵੰਤ ਵੀਰੇ ਜਾਂ ਪਰਪਾਈ ਦੇ ਸਿਰ ਤੇ ਕਿਉਂਕਿ ਇੱਧਰ ਆਪਣੇ ਆਮ ਜੀਵੀਦਾਰ ਹਰ ਬੰਦਾ ਹੀ ਰੌਲਾ ਪਾਉਂਦਾ ਵੀ ਹਾਏ ਨਹੀਂ ਫੀਸ ਨਹੀਂ ਫੀਸ ਪਰ ਤੁਸੀਂ ਕਦੇ ਮੈਂ ਕਹਿੰਦਾ ਕਾਪੀ ਪੈਨ ਚੱਕ ਲਿਓ ਇੰਨੇ ਸ਼ੋਹਾਂ ਦਾ ਚੈਂਪੀਅਨ ਜਾਨਵਰ ਹੋਵੇ ਕੋਈ ਵੀ ਘੋੜਾ ਹੋਵੇ ਕਿਸ ਦੀ ਫੀਸ ਲੱਖ ਤੋਂ ਥੱਲੇ ਬਿਲਕੁਲ ਮਤਲਬ ਹੀ ਆਪਣੇ ਲੋਕਾਂ ਨੂੰ ਹੱਤ ਪੈ ਗਈ ਵੀ ਜੇ ਕਿਸੇ ਦੀ 1.5 ਲੱਖ ਆ ਉਹਨੂੰ 1.5 ਲੱਖ ਜ਼ਰੂਰ ਦੇਣਾਗਾ ਜੇ ਕਿਸੇ ਨੇ 51 ਮੰਗ ਲਿਆ ਉਦੋਂ ਜ਼ਰੂਰ ਠੀਕ ਮਾਰੀ ਉਧਰਲੀ ਸਾਈਡ ਤੇ ਆਏ ਚੰਡੀਗੜ੍ਹ ਦੇ ਐਜੂਕੇਟਿਡ ਲੋਕ ਆਗੇ ਅਗਲੇ ਦੇਖ ਕੇ ਹਰ ਚੀਜ਼ ਨੂੰ ਅਗਲਾ ਘੋੜੀ ਆਉਦੀ ਬੇਟ ਬਾਕੀ ਵੀਰੇ ਬਿਆਨ ਤਾਂ ਆਪਾਂ ਫੀਸ ਮੰਗਰ ਨਹੀਂ ਆਪਾਂ ਬਾਲਾ ਲੱਗਦੇ ਨਹੀਂ ਜਿਵੇਂ ਵੀ ਬਾळा ਵੀ ਧੱਕਾ ਵਾ ਹਨਾ ਵੀ ਆਪਾਂ ਰੇ ਕੀ ਅਗਲੇ ਨੂੰ ਵੀ ਨਰਾਜ ਨਹੀਂ ਕੀਤਾ ਅੱਜ ਦੇ ਕਰਕੇ ਬੰਦੇ ਉਹ ਤਾਂ ਜਿਵੇਂ ਬਾਈ ਸੁਣੀ ਇਹਦੀ ਗੱਲ ਆ ਵੀ ਬਾਈ ਜੇ ਆਪਾਂ ਦੇਖੀਏ ਵੀ ਘੋੜੇ ਮੁਤਾਬਕ ਤਾਂ ਅੱਜ ਜੇ ਆਪਾਂ ਇਹਦੇ 1.5 ਲੱਖ ਰੁਪਏ ਵੀ ਫੀਸ ਰੱਖਦੇ ਤਾਂ ਵੀ ਕੋਈ ਬਾੜੀ ਨਹੀਂ ਲੋਕ ਦੇ ਵੀ ਦੇਣਗੇ ਬਸ ਬਾਈ ਪਿਛਲੇ ਸੀਜ਼ਨ ਚ ਆਫ ਵੀ ਕਰਤਾ ਇਹ ਘੋੜਾ ਬਿਲਕੁਲ ਬਾਈ ਮੈਂ ਕਹਾਂ ਵੀ ਯਾਰ ਆਪਾਂ ਛੱਡਣਾ ਨਹੀਂਗਾ ਘੋੜਾ ਹਮ ਫਿਰ ਬਾਬਾ ਜੀ ਕਹਿੰਦੇ ਨਹੀਂ ਯਾਰ ਐਂ ਦਾ ਫਿਰ ਗਲਤ ਹੋ ਜੂ ਕੰਮਾਂ ਦੇ ਹਾਂ ਮਾ ਕੋਈ ਗੱਲ ਨਹੀਂ ਯਾਰ ਹਾਂਜੀ ਬਾਬਾ ਜੀ ਕੁਝ ਲੋਕ ਇਦਾਂ ਹੁੰਦੇ ਆ ਕਿ ਗਰੀਬ ਪਰਿਵਾਰ ਆ ਹਾਂਜੀ ਉਹ ਕਹਿੰਦੇ ਵੀ ਸਾਤੋਂ ਨਹੀਂ ਨਹੀਂ ਫੀਸ ਦਿੰਦੀ ਯਾਨੀ ਫਿਰ ਅਸੀਂ ਕਹਦੇ ਨਾ ਕੋਈ ਗੱਲ ਨਹੀਂ ਯਾਰ ਠੀਕ ਹੈ ਜੀ ਠੀਕ ਹਾਂ ਆਪਣਾ ਕਿਹੜਾ ਕੋਈ ਸ਼ੌਂਕ ਆ ਹਾਂਜੀ ਬਾਈ ਬਿਜ਼ਨਸ ਨਹੀਂਗਾ ਹਾਂ ਸ਼ੌਂਕ ਮਰ ਜਾਂਦਾ ਹੀ ਨਵੇਂ ਬੰਦੇ ਦਾ ਜਿਹੜਾ ਨਹੀਂ ਇੰਨਾ ਐਫਰਟ ਕਰ ਸਕਦਾ ਹਣਾ ਜੀ ਪਿੰਕੇ ਭਾਈ ਫਿਰ ਉਹ ਸਟੱਡ ਸਰਵਿਸ ਦਾ ਕੀ ਰੱਖਿਆ ਸਿਸਟਮ ਜੰਪ ਜੰਪਦਾ ਬਾਈ ਕਿਹੜੇ ਹਿਸਾਬ ਨਾਲ ਜਿੰਨਾ ਚਿਰ ਘੋੜੀ ਨਹੀਂ ਸੂੰਦੀ ਬਾਈ ਛੱਡੀ ਆਵਾਂਗੇ ਨੋ ਟੈਨਸ਼ਨ ਠੀਕ ਹੈ ਬਾਈ ਇਹ ਸ਼ੁਰੂ ਤੋਂ ਹੀ ਤੁਸੀਂ ਇਦਾਂ ਹੀ ਰੱਖਿਆ ਭਾਈ ਜਿਹੜੀ ਆਪਾਂ ਪਹਿਲੀ ਵੀਡੀਓ ਕਰੀ ਸੀ ਜਦੋਂ ਕੋੜਾ ਆਇਆ ਹੈ ਨਾ ਜੀ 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 ਭਾਈ ਉਦੋਂ ਤੋਂ ਲੈ ਕੇ ਇਹੀ ਚੱਲਦਾ ਸਿਸਟਮ ਕੋੜੀ ਚ ਨਾ ਨਾਕਸ ਹੋਵੇ ਭਾਈ ਹਾਂ ਭਾਈ ਜਿੱਦਾਂ ਕੋੜੀ ਚ ਹੀ ਹੁਣ ਫਿਰ ਤਾਂ ਹੱਲ ਹੀ ਨਹੀਂ ਆ ਭਾਈ ਜਦੋਂ ਹੁਣ ਭਲਾਂ 10 ਸਾਰੀ ਭਰਾ ਦੀਆਂ 20 ਸਾਰੀ ਭਰਾ ਦੀਆਂ ਰਹਿਣੀ ਨਹੀਂ ਤਾਂ ਜਿਹਨੇ ਰਹਿਣਾ ਹੀ ਨਹੀਂ ਹੈ ਨਾ ਹਾਂ ਤੇ ਜਿਵੇਂ ਆਪਣੇ ਡਾਕਟਰ ਸਾਹਿਬ ਕਹਿੰਦੇ ਆ ਨਹੀਂ ਕੋਈ ਚੈੱਕ ਕਰ ਹੀ ਨਹੀਂ ਭਾਈ ਠੀਕ ਹੈ ਭਾਈ ਜੀ ਠੀਕ ਹੈ ਮੰਨ ਲਓ ਬੰਦਾ ਬੇਫਿਕਰ ਹੋ ਕੇ ਕੋੜੀ ਲੈ ਕੇ ਆ ਗਿਆ ਹਾਂਜੀ ਹਾਂਜੀ ਭਾਈ ਇਸ ਚੀਜ਼ ਦੀ ਟੈਨਸ਼ਨ ਨਾ ਮੰਨੇ ਮਤਲਬ ਹੀ ਨਹੀਂ ਭਾਈ ਆਏ ਨਹੀਂ ਭਾਈ ਫੀਸ ਵੇ ਫਿਕਰ ਹੋ ਕੇ ਫੋਨ ਲਾਏ ਤੋਂ ਬਿਨਾ ਆਜੇ ਨੋ ਪ੍ਰੋਬਲਮ ਠੀਕ ਹੈ ਬਾਈ ਜੇ ਘੋੜਾ ਛੱਡਿਆ ਹੋਇਆ ਦੋ ਘੰਟੇ ਬਹਿ ਜਾਊਗਾ ਬਾਈ ਹੋਰ ਤਾਂ ਕੋਈ ਚੱਕਰ ਹੀ ਨਹੀਂ ਕੋਈ ਚੱਕਰ ਆਈ ਗੱਲ ਹੀ ਬਿਲਕੁਲ ਬਿਲਕੁਲ ਜੀ ਬਾਈ ਹੋਰ ਬਾਈ ਪੈਂਕੇ ਤੁਹਾਨੂੰ ਗੱਲਬਾਤ ਕੋਈ ਲੱਗਦੀ ਹੋਵੇ ਸਣੀ ਵੀਰੇ ਕੋਈ ਭਰਾਮਣ ਨਾਲ ਸਾਂਝੀ ਕਰਨੀ ਘੋੜੇ ਦੇ ਨਾਲ ਰਿਲੇਟਡ ਉਨੀ ਵਧੀਆ ਵੀਰੇ ਸਾਰੇ ਭਰਾਵਾਂ ਦਾ ਬਹੁਤ ਸੰਯੋਗ ਆ। ਹੂੰ ਮੇਨ ਜਿਹੜੇ ਆਉਂਦੇ ਕਰਦੇ ਆ ਬੰਦੇ ਬੇਨ ਤਾਂ ਯਾਰ ਆਪਣਾ ਤਾਂ ਜੱਤ ਇਸ ਗੱਲ ਹੀ ਕੌਸ਼ਿਸ਼ ਹੋ ਜਾਂਦਾ ਜਦੋਂ ਆ ਕੇ ਲੋਕ ਪੁੱਛਦੇ ਆ ਵੀ ਬਈ ਸਤਾਰ ਵਾਲੀ ਹੁਣ ਤੁਸੀਂ। ਹੂੰ ਬਈ ਸਤਾਰ ਨੇ ਬੜਾ ਵੱਡਾ ਰਤਬਾ ਦਿੱਤਾ ਸਾਨੂੰ। ਕੋੜੀਆਂ ਦਾ ਬੜੇ ਟਾਈਮ ਤੋਂ ਰੱਖਦੇ ਹੁੰਦੇ ਸੀਗੇ। ਹੂੰ ਤੇ ਪਰ ਜਦੋਂ ਜਿਹੜੀ ਨਰ ਪਛਾਣ ਬਣਾਉਂਦਾਗਾ ਉਹ ਬੜੀ ਵਕਰੀ ਹੁੰਦੀ ਹੈ ਜੀ। ਬਿਲਕੁਲ। ਅੱਜ ਵੀ ਗੁਜਰਾਤ ਰਾਜਸਥਾਨ ਕਿਤੇ ਵੀ ਚਾਹੀਦਾ ਬੜਾ ਮਾਣ ਮਿਲਦਾਗਾ। ਉਹ ਸਾਰੀ ਸਤਾਰ ਦੇ ਕਾਰਨੀਆਂ ਸਾਡੇ ਬਸ। ਹਾਂ। ਪਿਛਲੇ ਸਾਲ ਵੀ ਬਾਈ ਜਦੋਂ ਪੁਸ਼ਕਰ ਲੈ ਕੇ ਗਏ ਹਾਂ ਤੁਸੀਂ ਘੋੜੇ ਨੂੰ ਦੇਖੋ ਲੋਕਾਂ ਨੇ ਬਹੁਤ ਪਿਆਰ ਦਿੱਤਾ ਜੀ ਜੀ ਬਾਈ ਜੀ ਐਤਕੀ ਵੀ ਪੁੱਛਦੇ ਸੀ ਬਾਈ ਲੋਕ ਫੋਨ ਲਾ ਕੇ ਫਿਰ ਦੱਸਦੇ ਸੀ ਬਾਈ ਆਸ਼ੂ ਬਾਈ ਨੇ ਤਾਂ ਆਪਣਾ ਸਾਰਾ ਕੁਝ ਬੁੱਕ ਵੀ ਕਰਾਤਾ ਸੀਗਾ ਹਮ ਬਾਈ ਵਾਲੀ ਸਟੋਰੀ ਜੀ ਲਾਉਣਾ ਸੀ ਆ ਪਾਂਘੋੜਾ ਠੀਕ ਹੈ ਬਾਈ ਤੇ ਦੋ ਘੋੜੇ ਲਾਉਣੇ ਸੀ ਇੱਕ ਕਰਬਰਾਜ ਲਾਉਣਾ ਸੀਗਾ ਉਹ ਵੀ ਆਪਣੇ ਮਿੱਤਰ ਆ ਮਨੇ ਮਾਸੀ ਦਾ ਮੁੰਡਾ ਹੀ ਆਪਣੇ ਜੋਗੜ ਹਾਂਜੀ ਬਾਈ ਤੇ ਬਸ ਫਿਰ ਤਾਂ ਵੀਰੇ ਆ ਚਾਂਸ ਹੋਇਆ ਤਾਂ ਫਿਰ ਕਾਦਾ ਲਾਉਣਾ ਸੀ ਬਾਈ वैसे भाई के भाई थोड़ा मान लो जेड़े मुंडे थोड़े फार्म ਦੇ ਉੱਤੇ ਜਾਨਵਰ ਸੰਭਦੇ ਆ ਜੀ ਬਾਈ ਰਾਸਤਾਨੀ ਮੁੰਡੇ ਆ ਹੋਰ ਜੀ ਬਾਈ ਤੇ ਉਹਨਾਂ ਨਾਲ ਬਾਈ ਪੈਰ ਥੋੜਾ ਬਹੁਤ ਹਨਾ ਇੱਕ ਤੁਸੀਂ ਘਰ ਦਾ ਜੀ ਬਣਾ ਕੀ ਰੱਖ ਬਿਲਕੁਲ ਵੀ ਉਹ ਦੇਖਿਆ ਵਾਸ ਮੁੱਖ ਜੀ ਬਾਈ ਉਹ ਚੌੜ ਜੱਪਾ ਕਰਦਾ ਬਹੁਤ ਕੈਂਟ ਬੰਦਾ ਉਹ ਚੱਲ ਆਪਾਂ ਹੁਣ ਘਰੇ ਆ ਗਏ ਬਾਈ ਨਹੀਂ ਉਹਨੂੰ ਇੰਟਰਵਿਊ ਚ ਵੀ ਆਪਾਂ ਹਾਂ ਪੁੱਛਣਾ ਦੀ ਤੁਸੀਂ ਪੁੱਛਦੇ ਹੋ ਵੀ ਕਿਵੇਂ ਆ ਮਾਹੌਲ ਕਿਵੇਂ ਤੁਹਾਨੂੰ ਦੱਸ ਦਈਏ ਹਾਂ ਨਹੀਂ ਸ਼ੌਕ ਬਹੁਤ ਆ ਬਾਈ ਉਹਨੂੰ ਸ਼ੌਕ ਨਾਲ ਹੀ ਸੰਭਦੇ ਆ ਬਾਈ ਜੀ ਬਾਈ ਠੀਕ ਬਾਕੀ ਆ ਭਰਾਵਾਂ ਦਾ ਬਹੁਤ ਸੰਯੋਗ ਆ ਬਾਈ ਹਾਂ ਸਾਰੇ ਪ੍ਰਦੀਪ ਆ ਆਸ਼ੂ ਆ ਹਾਂਜੀ ਬਾਈ ਬਸੰਤ ਸਿੰਘ ਆ ਲਾਹਤ ਪ੍ਰੀਤਪੁਰ ਦਾ ਬਹੁਤ ਯੋਗਦਾਨ ਆ ਪਰਮਿੰਦਰ ਆ ਗਿਆ ਤੇ ਆਮਣੇ ਹੋਣੀ ਹਾਂਜੀ ਬਾਈ ਲਖਵਿੰਦਰ ਆ ਗਏ ਉਹ ਕਣਕ ਵੀਜੀ ਜਾਂਦਾ ਵਾ ਆ ਪਿੰਡ ਦੇ ਬਾਈ ਜਿੰਨੇ ਥੋਡੇ ਸਾਰੇ ਸੱਜਣਾ ਇਹਨਾਂ ਨੇ ਬਾਈ ਕੋੜਾ ਸਾਫ਼ ਕਰਨਾ ਹੀ ਕਰਨਾ ਨਹੀਂ ਆਵੇ ਨੇਰੀ ਆਵੇ ਹਮ ਇੱਕ ਟਾਈਮ ਇਹਨਾਂ ਨੇ ਕਰਨਾ ਹੀ ਕਰਨਾ ਹਮ ਬਿਲਕੁਲ ਬਾਈ ਠੀਕ ਹੈ ਜੀ ਹੁਣ ਸ਼ੋਹਾਂ ਚ ਵੀ ਐ ਵੀ ਮੂਰੇ ਹੋ ਹੋ ਯਾਰ ਵੀ ਐ ਸਾਨੂੰ ਫੇਕ ਪਤਾ ਜੇ ਨਹੀਂ ਲੱਗਦਾ ਵੀ ਤਾਮਾ ਜਾਮਾ ਬਾਈ ਬਾਲਾ ਵੱਡਾ ਹੋ ਜਾਂਦਾ ਇਹ ਜਦੋਂ ਆਪਾਂ ਕਰਦੇ ਆ ਸਭ ਤੋਂ ਬਿਲਕੁਲ ਬਾਈ ਕੱਲੇ ਬੰਦੇ ਦੇ ਕੱਲੇ ਬੰਦੇ ਦੇ ਬਸ ਦੀ ਰੋਗ ਨਹੀਂ ਇਹ ਭਰਾਵਾਂ ਦੇ ਨਾਲ ਹੀ ਆ ਬਾਈ ਸਾਰਾ ਕੁਝ ਬਿਲਕੁਲ ਬਾਈ ਜੀ ਬਾਈ ਠੀਕ ਹੈ ਬਾਈ ਸੋ ਪੈਂਕੇ ਬਾਈ ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ ਹਨਾ ਸਾਰੇ ਭਰਾਵਾਂ ਨਾਲ ਸੋ ਦੋਸਤੋ ਜਿਵੇਂ ਬਾਈ ਪੈਂਕੇ ਨੇ ਸਾਰੀ ਗੱਲਬਾਤ ਆ ਜਿਹੜੀ ਸਟੱਡ ਸਰਵਿਸ ਦੀ ਸਤਾਰ ਦੀ ਜਿਹੜੀ ਆ ਉਹਦੇ ਬਾਰੇ ਦੱਸਤੀ 51000 ਰੁਪਏ ਮੀਟਿੰਗ ਫੀਸ ਰੱਖੀ ਆ ਬਹੁਤ ਜਾਇਜ਼ ਫੀਸ ਰੱਖੀ ਹੈ ਜਿਹੜੀ ਸਭ ਤੋਂ ਵੱਡੀ ਚੰਗੀ ਖੁਸ਼ੀ ਦੀ ਗੱਲ ਆ ਘੋੜਿਆਂ ਵਾਲੇ ਭਰਾਮਾਂ ਵਾਸਤੇ ਕਿਉਂਕਿ ਅੱਜ ਕੱਲ੍ਹ ਘੋੜਿਆਂ ਦੀਆਂ ਮਾਰਵਾੜੀ ਦੀਆਂ ਫੀਸਾਂ ਬਹੁਤ ਹੋ ਚੁੱਕੀਆਂ ਨੇ ਸੋ ਰਿਜ਼ਲਟ ਪ੍ਰੂਫ ਕੋੜਾ